ਜੀ, ਮੈਂ ਸਿਰ ਧੋ ਲਿਆ ਏ ਤੇ ਲੱਗਿਆ ਹੁਣ ਮੈਂ ਖਾਣਾ ਦੇਖਦੀ ਹਾਂ ਬਣਾਉਣ। ਖਾਣਾ ਬਣਾਉਣ ਲੱਗੀ ਸੀ ਤੇ Dr.Saab ਲੈ ਕੇ ਆ ਗਏ ਨੇ ਜੀ ਆਲੂ ਪੂਰੀ। ਅੱਜ ਪਤਾ ਨਹੀਂ Dr.Saab ਨੂੰ ਪਤਾ ਹੀ ਲੱਗ ਗਿਆ ਸੀ ਕਿ ਮੈਂ ਅੱਜ ਕੰਮ ਬਹੁਤ ਕਰਿਆ ਹੈ ਤੇ ਟਾਈਮ ਵੀ ਮੇਰੇ ਕੋਲ ਹੈ ਨਹੀਂ ਸੀਗਾ ਦਾਲ ਸਬਜ਼ੀ ਰੋਟੀ ਪਾਣੀ ਬਣਾਉਣ ਦਾ। ਵੈਸੇ ਤਾਂ Dr.Saab ਦਾ ਤਾਂ ਬਣਿਆ ਹੀ ਪਿਆ ਸੀ, ਮੈਂ ਹੀ ਆਪਣੇ ਲਈ ਕੁਛ ਬਣਾਉਣਾ ਸੀਗਾ, ਕਿਉਂਕਿ Dr.Saab ਨੇ ਰਾਤ ਆਪਣੇ ਲਈ ਚਿਕਨ ਬਣਾ ਲਿਆ ਸੀ ਤੇ ਮੈਂ ਹੁਣ ਬਣਾਉਣੀ ਸੀ ਆਪਣੇ ਲਈ ਸਬਜ਼ੀ। ਤੇ ਚਲੋ ਦੇਖਦੇ ਹਾਂ, Dr.Saab ਲੈ ਕੇ ਆਏ ਨੇ ਆਲੂ ਪੂਰੀ, ਤੇ ਚਲੋ ਦੇਖੀਏ ਕੱਢ ਕੇ। ਆਹ ਦੇਖੋ, ਇਹ ਆਲੂ ਪੂਰੀ ਲੈ ਕੇ ਆਏ ਆ Dr.Saab. ਵਾਹ, ਇਹ ਤਾਂ ਵਧੀਆ ਨੇ ਪੂਰੀਆਂ। ਤੇ ਇਹ ਹੈਗੀ ਹੈ ਸਬਜ਼ੀ। ਚਲੋ ਕੱਢਦੇ ਹਾਂ ਪਹਿਲਾਂ ਆਪਾਂ ਕੌਲੀ ਵਿੱਚ। ਲਓ ਦੇਖੋ ਜੀ, ਇਹ ਹੈਗਾ ਹੈ ਰਾਇਤਾ, ਇਹ ਆਲੂ ਦੀ ਸਬਜ਼ੀ ਹੈ, ਚਾਰ ਪੂਰੀਆਂ ਨੇ ਤੇ ਇੱਧਰ ਸੈਲਡ। ਤੇ ਇਹ Dr.Saab ਕਹਿੰਦੇ ਜਿਹੜੇ ਟਿਫਨ ਵਾਲੇ ਨੇ ਉਹਨਾਂ ਤੋਂ ਹੀ ਲੈ ਕੇ ਆਏ ਆ, ਇਹ ਟਿਫਨ ਮੰਗਵਾਇਆ ਹੋਣਾ ਤੇ ਇਹਨਾਂ ਨੇ ਪੂਰੀ ਆਲੂ ਪੂਰੀ ਖਾਸ ਸਬਜ਼ੀ ਬਣੀ ਹੋਈ ਹੈ, ਪੂਰੀਆਂ ਬਣੀਆਂ ਨੇ, ਇਸ ਕਰਕੇ ਫਿਰ ਲੈ ਆਏ ਨੇ। ਚਲੋ ਜੀ ਖਾਈਏ। Dr.Saab ਤਾਂ ਆਪ ਖਾ ਕੇ ਆ ਗਏ ਸੀ, ਕਹਿੰਦੇ ਮੈਂ ਤਾਂ ਉੱਥੇ ਹੀ ਖਾ ਲਿਆ ਸੀ ਤੇ ਹੁਣ ਮੈਂ ਖਾਂਦੀ ਹਾਂ। ਆ ਜਾਓ ਜੀ ਜਿਨ੍ਹਾਂ ਜਿਨ੍ਹਾਂ ਨੇ ਵੀ ਪੂਰੀਆਂ ਖਾਣੀਆਂ ਨੇ। ਤੇ ਚਲੋ ਜੀ ਖਾ ਕੇ ਦੇਖਦੇ ਹਾਂ ਕੀ ਟੇਸਟ ਹੈਗਾ ਏ ਆਲੂ ਪੂਰੀ ਦਾ। ਲੱਗਦੀਆਂ ਤਾਂ ਦੇਖਣ ਨੂੰ ਬਹੁਤ ਹੀ ਟੇਸਟੀ ਹੈ। ਤੇ ਮੈਂ ਆਪਣਾ ਖਾਣਾ ਰੂਮ 'ਚ ਆ ਗਈ ਸੀ, ਇੱਥੇ ਬੈਠ ਕੇ ਖਾਵਾਂਗੀ। ਇਹ ਜਿਹੜਾ ਟਿਫਨ ਦਾ ਖਾਣਾ ਹੁੰਦਾ ਇਹਨਾਂ ਇਹਦਾ ਕੋਈ ਨੁਕਸਾਨ ਤਾਂ ਹੁੰਦਾ ਨਹੀਂਗਾ। ਬਾਹਰਲੇ ਖਾਣਾ ਜਿਵੇਂ ਆਪਾਂ ਜਾ ਕੇ ਬੈਠ ਕੇ ਖਾਂਦੇ ਹਾਂ ਬਾਹਰ ਹੋਟਲਾਂ ਵਗੈਰਾ 'ਚ, ਉਹਦੇ ਨਾਲੋਂ ਵੈਸੇ ਇਹ ਜ਼ਿਆਦਾ ਸੇਫ ਹੈ, ਕਿਉਂਕਿ ਇਹ ਘਰ ਦਾ ਹੀ ਖਾਣਾ ਬਣਿਆ ਹੁੰਦਾ ਹੈ ਤੇ ਟਿਫਨ ਵਿੱਚ ਦੇ ਕੇ ਜਾਂਦੇ ਨੇ ਜਿਹੜੇ ਘਰੋਂ ਬਣਾ ਕੇ ਭੇਜਦੇ ਹੁੰਦੇ ਆ। ਇਸੇ ਕਰਕੇ ਫਿਰ Dr.Saab ਵੀ ਖਾ ਲੈਂਦੇ ਆ ਵੀ ਚਲੋ ਟਿਫਨ ਦਾ, ਨਹੀਂ ਤਾਂ ਬਾਹਰਲਾ ਖਾਣਾ ਤਾਂ ਇਹ ਵੀ ਖਾ ਕੇ ਘੱਟ ਹੀ ਪਸੰਦ ਨੇ ਇਹਨਾਂ ਨੂੰ ਵੀ। ਇੱਧਰ ਦੇਖੋ ਜੁਗਨੂ ਨੂੰ ਬਾਹਰ ਛੱਡਿਆ, ਮੈਂ ਕਿਹਾ ਬਾਹਰ ਚੱਲ ਹਵਾ ਚੱਲਦੀ ਹੈ। ਓਏ ਹਵਾ ਲੱਗਦੀ ਹੈ ਬਾਹਰ, ਖੜਾ ਰਹਿ ਬਾਹਰ ਹਵਾ 'ਚ। ਲੈ ਵਾਓ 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 ਵਾਓ।
ਲਾਈਟ ਗਈ ਹੋਈ ਹੈ, ਜੁਗਨੂ ਨੂੰ ਮੈਂ ਬਾਹਰ ਖੜਾਇਆ, ਮੈਂ ਕਿਹਾ ਚੱਲ ਹਵਾ ਲੱਗੂਗੀ। ਥੋੜ੍ਹੀ ਦੇਰ ਹੀ ਖੜਦਾ ਬਾਹਰ, ਬਸ ਲੱਗ ਗਿਆ ਭੌਂਕਣ। ਆ ਜਾ। ਹਾਂ, ਬਹੁਤ ਦੇਰ ਦੀ ਲਾਈਟ ਗਈ ਹੋਈ ਹੈ ਤੇ ਸਾਡਾ ਤਾਂ ਇਨਵਰਟਰ ਵੀ ਖਤਮ ਹੋ ਗਿਆ। ਅੱਜ ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਵੱਡਾ ਕੱਟ ਲੱਗਿਆ ਹੋਇਆ ਹੈ, ਇਨਵਰਟਰ ਵੀ ਨਹੀਂ ਚੱਲ ਰਿਹਾ। ਗਰਮੀ ਵੀ ਬੜੀ ਆ, ਹਵਾ ਵੀ ਨਹੀਂ ਚੱਲ ਰਹੀ। ਛੋਟੇ ਛੋਟੇ ਜਿਹੇ ਫੁੱਲ ਨਿਕਲੇ ਹੋਏ ਆ ਬਸ। ਹਾਂ ਹਾਂ ਹਾਂ, ਹੁਣ ਹਵਾ ਚੱਲੀ ਹੈ, ਹੁਣ ਥੋੜ੍ਹੀ ਜਿਹੀ ਹਵਾ ਲੱਗੀ ਹੈ। ਮੈਂ ਤੇ ਜੁਗਨੂ ਅਸੀਂ ਜਾ ਰਹੇ ਹਾਂ ਨੀਚੇ ਘੁੰਮਣ ਵਾਸਤੇ। ਚਲੋ।
ਆਂਟੀ ਕੋਈ ਹੋਰ ਰਹਿਮਤ ਹੋਰੀ ਕਿੱਧਰ ਗਏ? ਹਾਂ, ਇਹਨਾਂ ਨੇ ਮੈਨੂੰ ਬੜਾ
ਹੈਲੋ ਪ੍ਰੀਤੋ, ਹੈਲੋ ਪ੍ਰੀਤੋ। ਆ ਕੀ ਚੱਕਿਆ ਬੈਗ ਬੂਗ ਜਿਹੇ?
ਇਹ ਯੂਨੀਫਾਰਮ ਆ ਰਹਿਮਤ ਦੀਆਂ।
ਲਿਆਂਦੀਆਂ? ਚੱਲ ਵਧੀਆ।
ਇਹ ਤੋਂ ਕਿਹਾ ਵੀ ਉਹਦੇ ਡੋਸੇ ਦੇ ਪੈਸੇ ਦੇ।
ਕਾਹਦੇ ਪੈਸੇ?
ਜਿਹੜਾ ਖਰਾਬ ਕੀਤਾ।
ਕੀ ਖਰਾਬ ਕੀਤਾ ਹੈ?
ਰਾਤ।
ਅੱਛਾ ਅੱਛਾ, ਤੁਸੀਂ ਪੈਸੇ ਲਾਏ ਸੀ? ਉਹ ਤਾਂ ਮੈਂ ਮੰਗਾਇਆ ਸੀਗਾ। ਉਹ ਪਿਆ ਏ ਹਾਲੇ ਉਵੇਂ ਹੀ। ਤੇਰਾ ਕੱਲ੍ਹ ਵਾਲਾ ਡੋਸਾ ਉਵੇਂ ਹੀ ਪਿਆ ਏ।
क्या हुआ ਜਾਨ?
ਓਏ, ਰਹਿਮਤ ਦੀ ਕਟਿੰਗ।
ਕੀ ਹੋਇਆ?
ਲੋ ਸਾਡੇ ਤੇ।
ਹੈਲੋ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਹੇਠਾਂ ਬੈਠੋ, ਤੁਸੀਂ ਚੰਗੇ ਭਲੇ ਹੋ।
ਮੁਸ਼ਕਿਲ ਹੋ ਜਾਂਦਾ ਸਰਜਰੀ, ਉਹਨਾਂ ਨੂੰ ਪੇਨ ਸਟਾਰਟ ਹੋ ਜਾਂਦਾ।
ਔਰ ਲਾਈਟ ਨਹੀਂ ਹੈਗੀ।
ਜੁਗਨੂ ਦਾ ਗਲ ਘੁੱਟ ਦੇਣਾ ਤੁਸੀਂ ਵਿਚਾਰੇ ਦਾ।
ਨਹੀਂ, ਉਹ ਗਲ ਨੂੰ ਨਹੀਂ ਪਾਈ ਵੀ ਹੈਗੀ।
ਜਿਸ ਹਿਸਾਬ ਨਾਲ ਇਹਨਾਂ ਨੇ ਲੈ ਕੇ ਲੈ ਕੇ
ਹਾਂ, ਹੁਣੇ ਹੀ ਮੈਂ ਕਿਹਾ ਚੱਲ ਨੀਚੇ ਲੈ ਚੱਲਦੀ ਹਾਂ।
ਤੁਹਾਡੇ ਮੀਟਿੰਗਾਂ ਮੂਟਿੰਗਾਂ ਕੁਛ ਕਰ ਲਈ ਆ।
ਕਿਵੇਂ ਲੱਗ ਰਿਹਾ ਰਿਪੂ
ਇੰਡੀਆ ਆ ਕੇ ਬਹੁਤ ਗਰਮੀ ਆ, ਬੜਾ ਬੁਰਾ ਹਾਲ ਆ, ਉੱਤੋਂ ਲਾਈਟ ਨਹੀਂ ਆ।
ਇੰਡੀਆ ਆ ਕੇ? ਪੰਜਾਬ ਆ ਕੇ ਕੀ
ਐਤਕੀ ਤਾਂ ਬੁਰਾ ਹਾਲ ਹੀ ਲੱਗ ਰਿਹਾ।
ਬੁਰਾ ਹਾਲ ਹੀ ਲੱਗ ਰਿਹਾ, ਸਹੀ ਗੱਲ ਹੈ। ਇਸ ਵਾਰ ਤਾਂ ਬਹੁਤ ਲਾਈਟ ਜਾ ਰਹੀ ਹੈ।
ਤੂੰ ਬਹੁਤ ਗਲਤ ਹੈ ਤੁਹਾਨੂੰ ਕਰੀ।
ਕੀ ਹੋਊਗਾ ਅੰਕਲ, ਮੈਨੂੰ ਨਾ ਦੁਖੀ ਕੀਤੀ ਪਈ ਮੈਂ ਬੜੀ ਦੁਖੀ।
ਹੋ ਹੋ ਹੋ, ਬਾਹਰ ਧੁੱਪ ਦੇਖੋ ਜੀ ਕਿੰਨੀ ਹੈ, ਬੱਦਲ ਕਿਧਰੇ ਨਹੀਂ ਨਜ਼ਰ ਆ ਰਿਹਾ, ਮਾੜਾ ਮਾੜਾ ਜਿਹਾ ਨਾ ਮਾਤਰ। ਸਾਵਣ ਦਾ ਮਹੀਨਾ ਹੈ, ਦੇਖ ਲਓ ਹਾਲ, ਦੇਖ ਲਓ ਤੁਸੀਂ ਕਿੰਨੀ ਤੇਜ਼ ਧੁੱਪ ਹੈ, ਬਹੁਤ ਗਰਮੀ ਹੈ। ਇੰਨੇ ਸਾਰੇ ਕੱਪੜੇ ਧੋ ਕੇ ਲਿਆਂਦੇ, ਧੋ ਕੇ ਪਾਏ, ਸੁੱਕਣੇ ਪਾਏ ਸੀ ਜਿਹੜੇ। ਹਾਂ, ਸਾਰੇ ਕੱਪੜੇ ਲਾਹ ਲਿਆਂਦੇ ਜਿਹੜੇ ਮੈਂ ਧੋ ਕੇ ਕੱਲ੍ਹ ਸੁੱਕਣੇ ਪਾਏ ਸੀ। ਹੁਣ ਇਹਨਾਂ 'ਚ ਪ੍ਰੈਸ ਵਾਲੇ ਅਲੱਗ ਕਰ ਲੈਣੇ ਆ, ਦੂਸਰੇ ਤੈਹਾਂ ਲਾ ਦਾਂਗੀ। ਨੈਕਸਟ ਡੇ ਅੱਜ ਹੈਗਾ ਹੈ ਜੀ ਸੰਡੇ, ਤੇ ਮੈਂ ਲੱਗੀ ਹੋਈ ਹਾਂ ਅੱਜ ਦਾਲ ਬਣਾਉਣ ਚਨੇ ਦੀ। ਵਿੱਚ ਪਾਵਾਂਗੀ ਜੀ ਮੈਂ ਲੌਕੀ ਦੀ ਸਬਜ਼ੀ। ਸਬਜ਼ੀ ਨਹੀਂ, ਮਤਲਬ ਲੌਕੀ, ਸਬਜ਼ੀ ਤਾਂ ਬਣੀ ਹੋਈ ਹੁੰਦੀ ਹੈ ਨਾ। ਲੌਕੀ ਪਾਵਾਂਗੀ ਮੈਂ ਚਨਿਆਂ ਦੇ ਵਿੱਚ। ਸਿੰਪਲ ਆਪਾਂ ਦਾਲ ਬਣਾਉਣੀ ਹੈ। ਇਹ ਮੈਂ ਦਾਲ ਧੋ ਸਵਾਰ ਕੇ ਭਿਉਂ ਕੇ ਰੱਖ ਦਿੱਤੀ ਹੈ। ਇਹ ਕੱਟ ਲਈ ਜੀ ਆਪਾਂ ਲੌਕੀ ਤੇ ਪਿਆਜ਼, ਤੇ ਆਪਾਂ ਦਾਲ ਦੇ ਵਿੱਚ ਬਸ ਸਭ ਕੁਝ ਇਕੱਠਾ ਹੀ ਪਾ ਦੇਣਾ ਹੈ, ਕਿਉਂਕਿ ਅਸੀਂ ਦੋਨੋਂ ਜਾਣੇ ਸਿੰਪਲ ਹੀ ਬਸ ਦਾਲ ਸਬਜ਼ੀ ਖਾ ਕੇ ਰਾਜੀ ਹਾਂ। ਇਸ ਕਰਕੇ ਨਾ ਮੈਂ ਬਸ ਜ਼ਿਆਦਾ ਤੜਕੇ ਫੜਕੇ ਵਾਲੀ ਨਹੀਂ ਬਣਾਵਾਂਗੀ, ਕਿਉਂਕਿ ਆਹ 2 ਦਿਨ ਤੋਂ ਅਸੀਂ ਨਾ ਪਰਾਂਠੇ ਵਗੈਰਾ ਪਤਾ ਨਹੀਂ ਕੀ ਕੁਛ ਖਾ ਰਹੇ ਹਾਂ, ਤੇ ਅੱਜ ਬਿਲਕੁਲ ਸਿੰਪਲ ਖਾਣਾ ਬਣਾਵਾਂਗੀ। ਚਲੋ ਜੀ, ਹੁਣ ਆਪਾਂ ਦਾਲ ਬਣਨ ਵਾਸਤੇ ਰੱਖ ਦਿੰਨੇ ਆ ਤੇ ਮਿਲਦੇ ਆ ਜੀ ਆਪਾਂ ਥੋੜੀ ਦੇਰ ਬਾਅਦ। ਮੈਂ ਨਹਾ ਨੂਹ ਕੇ ਆ ਗਈ ਸੀ ਤੇ ਹੁਣ ਆਪਾਂ ਦੇਖਦੇ ਹਾਂ ਦਾਲ ਆਪਣੀ ਬਣ ਗਈ ਹੋਣੀ ਹੈ। ਦਾਲ ਨਹੀਂ, ਵੈਸੇ ਮੈਂ ਸਬਜ਼ੀ ਟਾਈਪ ਹੀ ਬਣਾਵਾਂਗੀ, ਥੋੜੀ ਗਾੜ੍ਹੀ ਰੱਖ ਕੇ। ਆਹ ਲਓ ਜੀ, ਪਹਿਲਾਂ ਹੀ ਪਾਣੀ ਸੁੱਕ ਗਿਆ ਸਾਰਾ ਹੀ। ਹੁਣ ਮੈਂ ਪਾਣੀ ਤਾਂ ਨਹੀਂ ਪਾਉਣਾ, ਇਸੇ ਤਰ੍ਹਾਂ ਹੀ ਬਸ ਇਹਦੀ ਸਬਜ਼ੀ ਟਾਈਪ ਹੀ ਰੱਖਾਂਗੀ। ਵਧੀਆ ਬਣ ਗਈ। ਚਲੋ, ਹੁਣ ਮੈਂ ਸੋਚਦੀ ਹਾਂ ਮੈਂ ਥੋੜਾ ਜਿਹਾ ਤੜਕਾ ਜੇ ਲਾ ਦੇਵਾਂ ਤਾਂ ਚੰਗੀ ਗੱਲ ਹੈ। ਹੁਣ ਇਹਦੇ ਵਿੱਚ ਥੋੜਾ ਜਿਹਾ ਤੜਕਾ ਤਾਂ ਮੈਨੂੰ ਲਾਉਣਾ ਪੈਣਾ ਹੈ, ਕਿਉਂਕਿ ਮੈਂ ਇਹਦੇ ਵਿੱਚ ਟਮਾਟਰ ਪਾਇਆ ਨਹੀਂ ਹੈਗਾ ਔਰ ਟਮਾਟਰ ਤੋਂ ਬਿਨਾਂ ਮੈਨੂੰ ਕੋਈ ਵੀ ਦਾਲ ਸਬਜ਼ੀ ਪਸੰਦ ਨਹੀਂ ਹੈਗੀ। ਸਰ੍ਹੋਂ ਦਾ ਤੇਲ ਲੈ ਲਿਆ ਜੀ ਆਪਾਂ ਨੇ, ਥੋੜਾ ਜੀਰਾ ਪਾਵਾਂਗੀ ਤੇ ਇਹ ਕੁੱਟਿਆ ਹੋਇਆ ਸੁੱਕਾ ਧਨੀਆ, ਬਾਕੀ ਆਪਾਂ ਟਮਾਟਰ ਪਾਉਣੇ ਆ। ਤੇ ਉਸ ਤੋਂ ਬਾਅਦ ਲਾਸਟ ਵਿੱਚ ਆਪਾਂ ਪਾਵਾਂਗੇ ਜੀ ਹਰਾ ਧਨੀਆ। ਚਲੋ, ਆਪਣੀ ਦਾਲ ਬਣ ਗਈ। ਇਹ ਮੈਂ ਥੋੜੀ ਜਿਹੀ ਦੇਗੀ ਮਿਰਚ ਪਾਈ ਹੈ ਕਲਰ ਦੇ ਲਈ।
ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਕੇ
ਤੜਕਾ ਜਿਹੜਾ ਹੈਗਾ ਆਪਣਾ ਮਸਾਲਾ, ਉਹਨੂੰ ਪਕਾਵਾਂਗੀ, ਫਿਰ ਪਾਵਾਂਗੀ ਇਹਦੇ ਵਿੱਚ ਮੈਂ ਦਾਲ। ਜੀ ਚਲੋ ਜੀ, ਆਪਣੀ ਦਾਲ ਬਣ ਗਈ ਹੈ ਤੇ ਹੁਣ ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਨੈਕਸਟ ਬਲੌਗ ਵਿੱਚ ਮਿਲਾਂਗੇ ਜੀ ਆਪਾਂ। ਓਕੇ ਜੀ, ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।